ਤੁਸੀਂ ਦੇਖ ਸਕਦੇ ਹੋ ਡਿਵੀਜ਼ਨ 5 ਨੰਬਰ ਦੇ ਵਿੱਚ ਪੈਸੇ ਨੂੰ ਲੈਣ ਦੇਣ ਦੇ ਬਹੁਤ ਜ਼ਿਆਦਾ ਹੰਗਾਮਾ ਹੋਇਆ। ਦੇਖੋ ਵੀਡੀਓ, ਵੱਧ ਤੋਂ ਵੱਧ ਫੇਰ ਨੂੰ ਸ਼ੇਅਰ ਕਰੋ, ਕਮੈਂਟ 'ਚ ਵਧਾਈ ਦਿਓ।
ਆਪਣੇ ਜੀਜੇ ਦੀ ਫੈਕਟਰੀ 'ਚ ਤੇ ਅਸੀਂ ਤੇ ਬਾਹਰ ਗਏ ਹੋਏ ਸੀ ਆ ਦਵਾਈ ਲੈਣ, ਤੇ ਜਦੋਂ ਆਏ ਆ ਤੇ ਉਹ ਮੇਰਾ ਬੇਟਾ ਕਹਿੰਦਾ ਕੋਈ ਪਾਪਾ ਆਏ ਆ ਬੰਦੇ, ਗੱਡੀ ਵਾਲਾ ਦੀ। ਇਹਨਾਂ ਨੇ ਪਹਿਚਾਣ ਲਿਆ, ਕਹਿੰਦੇ ਚਲ ਠੀਕ ਆ, ਗੱਡੀ ਉਹਨਾਂ ਦੀ ਆ। ਤੇ ਆਪਾਂ ਪਿੱਛੇ ਨਹੀਂ ਗਏ, ਆਪਾਂ ਅੱਗੇ ਚਲੇ ਗਏ, ਚਲੋ ਬਹਿ ਕੇ ਗੱਲ ਕਰਦੇ ਆ। ਤੇ ਉਹਨਾਂ ਨੂੰ ਇਹ ਗੱਲ ਕਰਦੇ, ਉਹ ਗਾਲਾਂ ਗੂਲਾਂ ਕੱਢੀਆਂ ਉਹਨਾਂ ਨੇ, ਕਹਿੰਦਾ ਤੇਰੀ ਲੱਤ ਬਾਂਹ ਤੋੜਨੀ ਅੱਜ ਵੀ ਤੇਰੇ ਕੋਲ, ਕਹਿੰਦੇ ਪੈਸੇ ਨੀ। ਮੈਂ ਕਿਹਾ ਭਾਜੀ ਬਹਿ ਕੇ ਗੱਲ ਕਰੋ, ਗਾਲਾਂ ਨਾ ਕੱਢੋ। ਤੇ ਉਹ ਮੈਨੂੰ ਵੀ ਔਖੇ ਬੋਲਣ ਲੱਗ ਪਏ, ਗਾਲਾਂ ਕੱਢਣ ਲੱਗ ਪਏ। ਅਸੀਂ ਕਿਹਾ ਬਹਿ ਕੇ ਗੱਲ ਕਰੋ। ਇਹ ਮੇਰੇ ਹਸਬੰਡ ਕਹੀ ਜਾਂਦੇ, ਭਾਜੀ ਬਹਿ ਕੇ ਗੱਲ ਕਰਦੇ, ਗੱਲ ਸੁਣੋ। ਕਹਿੰਦਾ ਮੈਂ ਤੇਰੀ ਗੱਲ
ਮਤਲਬ ਕੀ ਲੈਣ ਦੇਣ ਕੀ ਸੀਗਾ ਤੁਹਾਡਾ? ਮਤਲਬ ਕਿੱਦਾਂ ਜਾਣਦੇ ਕਿੱਦਾਂ ਤੁਹਾਨੂੰ?
ਉਹ ਪਹਿਲੇ ਉਹਦੇ ਜਿਹੜੀ ਲੇਡੀਜ਼ ਨਾਲ ਆਈ ਸੀ ਨਾ, ਅਸੀਂ ਉਸ ਤੇ ਬੰਦੇ ਨੂੰ ਜਾਣਦੇ ਹੀ ਨਹੀਂ, ਉਹ ਕੌਣ ਆ ਕੌਣ ਨਹੀਂ ਆ, ਨਾ ਹੀ ਕਦੀ ਉਹਨੂੰ ਕਦੀ ਦੇਖਿਆ, ਪਹਿਲੀ ਵਾਰੀ ਦੇਖਿਆ ਉਹਨਾਂ ਨੂੰ। ਤੇ ਜਿਹੜੀ ਉਹਦੇ ਨਾਲ ਲੇਡੀਜ਼ ਆਈ ਸੀ ਨਾ, ਉਹਨੂੰ ਜਾਣਦੇ, ਉਹਦੇ ਹਸਬੰਡ ਤੋਂ ਨਾ, ਮੇਰੇ ਹਸਬੰਡ ਨੇ ਪਹਿਲੇ 6-7 ਸਾਲ ਪਹਿਲੇ ਪੈਸੇ ਲਏ ਸੀ ਨਾ ਫਾਈਨੈਂਸ ਤੇ, ਤੇ ਉਹ ਵਿਆਜ ਦਿੰਦੇ ਰਹੇ, ਉਹਨਾਂ ਦੀ ਡੈਥ ਹੋ ਗਈ। ਫਿਰ ਇਹਨਾਂ ਨੇ ਕਿਹਾ ਸੀ ਤੁਹਾਨੂੰ ਕੋਈ
ਮੈਡਮ, ਫਾਈਨੈਂਸ ਕੰਪਨੀ ਤੋਂ ਲਏ ਸੀਗੇ, ਕਿਸੇ ਪ੍ਰਾਈਵੇਟ ਬੰਦੇ ਤੋਂ ਉੱਦਾਂ ਲਏ ਸੀਗੇ, ਫਾਈਨੈਂਸ ਕਰਾਏ ਸੀਗੇ?
ਫਾਈਨੈਂਸ ਨਹੀਂ।
ਨਹੀਂ, ਉਹਨਾਂ ਦੀ ਕੋਈ ਫਾਈਨੈਂਸ ਕੰਪਨੀ ਹੈ ਕਿ ਉੱਦਾਂ ਕਿ ਵਿਅਕਤੀ ਹੈ ਕੋਈ?
ਮਾਤਾ ਜਿੱਦਾਂ ਘਰ
ਘਰ ਦੇ ਵਿੱਚ ਉਹਨਾਂ ਨੇ ਦਿੱਤੇ ਸੀ 10% ਦਿੱਤੇ ਸੀ, 3000 ਰੁਪਈਆ ਹਰ ਮਹੀਨੇ ਵਿਆਜ ਲੈਂਦੇ ਸੀ।
ਕਿੰਨੀ ਅਮਾਉਂਟ ਸੀਗੀ?
6.5 ਸਾਲ ਤੋਂ ਵਿਆਜ ਲੈ 6.5 ਸਾਲ ਤੋਂ।
ਸਾਲਾਂ ਤੋਂ ਵਿਆਜ ਲੈ ਰਹੇ 3000? ਤੇ ਪੈਸਾ ਕਿੰਨਾ ਟੋਟਲ?
30,000 ਸੀ ਸਾਰਾ, ਤੇ ਹੁਣ ਕਹਿੰਦੇ ਤੁਹਾਡੇ ਤੇ ਕੇਸ ਲਾਤਾ ਵਾ।
30,000 ਰੁਪਏ ਦਾ 3000 ਵਿਆਜ ਸੀ?
ਹਾਂਜੀ।
ਮਤਲਬ 10% ਦੇ ਪੈਸੇ ਲਏ?
ਹਾਂਜੀ, 10% ਲੈ ਰਹੇ ਸੀ।
ਕਿਹੜਾ ਫਾਈਨੈਂਸਰ ਕੌਣ ਆ ਜੀ ਬੰਦੇ ਉਹ?
ਇਹ ਲੱਕੀ ਆ ਕੋਈ, ਇਹ ਗੇਮਾਂ ਵਾਲਾ ਕੋਈ ਇੱਥੇ ਕਰਿਆਨੇ ਦੇ
ਕਈ ਬੇਕਰੀ ਦੇ ਸਾਹਮਣੇ।
ਅੱਛਾ ਜੀ।
ਅੱਜ ਕੀ ਗੱਲ ਹੋਈ ਤਾਂ?
ਅੱਜ ਉਹ ਆਏ ਆ ਤੇ ਉਹਨਾਂ ਨੇ ਕੋਈ ਸਾਡੀ ਬਹਿ ਕੇ ਗੱਲ ਨਹੀਂ ਸੁਣੀ, ਗਾਲਾਂ ਗੁਲਾ ਕੱਢਣ ਲੱਗ ਪਏ। ਕਹਿੰਦੇ ਅੱਜ ਤੈਨੂੰ ਮੈਂ ਦੇਖੀ, ਆਪਾਂ ਕਿਹਾ ਬੈਠ ਕੇ ਗੱਲ ਕਰੋ, ਨਹੀਂ, ਕਹਿੰਦਾ ਮੈਂ ਤੇ ਗਲੀ ਦੇ ਵਿੱਚ ਉੱਚੀ ਉੱਚੀ ਤੇਰਾ ਜਲੂਸ ਕੱਢ ਕੇ ਜਾਊਂਗਾ।
ਮੁੰਡੇ ਦੇ ਹੱਥੀ ਪਾਈ ਕਰਕੇ ਗਿਆ।
ਮੈਂ ਕਿਹਾ ਭਾਜੀ ਵੱਲੋਂ ਉਹ ਫਿਰ
ਕਿੰਨਾਂ ਨੇ ਹੱਥੋਂ ਪਾਈ ਕੀਤੀ ਜੀ?
ਉਹ ਜਿਹੜੇ ਨਾਲ ਆਇਆ ਸੀ, ਜਨਾਨੀ ਦੇ ਬੰਦਾ ਆਇਆ ਸੀ।
ਉਹ ਜਿਹੜਾ ਆਇਆ ਸੀ ਬੰਦਾ। ਕਿਉਂਕਿ ਅਸੀਂ ਉਹ ਬੰਦੇ ਨੂੰ ਜਾਣਦੇ ਨਹੀਂ, ਅਸੀਂ ਚਲੋ ਲੇਡੀਜ਼ ਨੂੰ ਜਾਣਦੇ ਆ।
ਇੱਕ ਬੰਦਾ ਅੰਦਰ ਹੀ, ਗੱਡੀ ਬਾਹਰ ਖੜੀ, ਗੱਡੀ ਵਿੱਚ ਵੀ ਬੈਠੇ ਹੋਣੇ ਆ, ਤੇ ਨਾਲ ਇੱਕ ਉਹਦੀ ਜਨਾਨੀ, ਉਹਦੀ ਕੁੜੀ ਸੀ, ਤੇ ਜਨਾਨੀ ਵੀ ਬੋਲੀ ਜਾ ਰਹੀ ਸੀ, ਇਹਨੂੰ ਗਾਲਾਂ ਕੱਢਣ ਦੇ ਸੀ, ਮਾਰਨ ਪੈ ਰਹੇ ਸੀ।
ਆਹੋ, ਗਾਲਾਂ
ਮਾਤਾ ਜੀ, ਕਿੰਨੇ ਕੁ ਵਜੇ ਦਾ ਸਮੇਂ ਸੀਗਾ?
7:15, 7 ਦਾ ਟਾਈਮ ਸੀ ਰਾਤ ਦਾ।
ਨਹੀਂ, ਜਿਹੜੇ ਬੰਦੇ ਦਾ ਤੁਸੀਂ ਨਾਮ ਲੈ ਰਹੇ ਹੋ ਗੇਮ,
ਉਹਨੂੰ ਅਸੀਂ ਜਾਣਦੇ ਨਹੀਂ ਆ, ਇੱਕ ਬੰਦਾ ਮਰ ਗਿਆ, ਜਿਹਦੇ ਪੈਸੇ ਦੇਣੇ ਉਹ ਮਰ ਗਿਆ ਦਾ।
ਤੇ ਜਿਹੜਾ ਆਇਆ ਉਹਨੂੰ ਨਹੀਂ ਅਸੀਂ ਜਾਣਦੇ।
30,000 ਸੀ ਸਾਰਾ।
ਤੁਸੀਂ ਪੈਸੇ ਦੇਣੇ ਆ, ਉਹ ਬੰਦਾ ਮਤਲਬ ਹੁਣ ਉਹਦਾ ਕੰਟੈਕਟ, ਮਤਲਬ ਕਿ ਉਹਨਾਂ ਦੇ ਪਰਿਵਾਰ ਦਾ ਕੰਟੈਕਟ ਹੋਇਆ ਉਸ ਤੋਂ ਬਾਅਦ?
ਉਹ ਨਹੀਂ, ਉਹ ਮਰ ਗਿਆ ਦਾ।
ਨਹੀਂ।
ਨਹੀਂ, ਉਹਦੇ ਇੱਕ ਵਾਰੀ ਹੋਇਆ ਸੀ ਮੁੰਡੇ ਦਾ, ਕਹਿੰਦਾ ਸੀ ਮੈਂ ਹੁਣ ਵਿਆਜ ਨਹੀਂ ਦੇ ਸਕਦਾ, ਤੁਹਾਡੇ ਪੈਸੇ ਥੋੜੇ ਥੋੜੇ ਕਰਕੇ ਦੇ ਦੂੰਗਾ, ਮੇਰੇ ਕੰਮ ਕਾਰ ਨਹੀਂ ਹੈਗਾ।
ਠੀਕ ਹੈ ਜੀ।
ਤੇ ਉਹ ਕਹਿੰਦੇ ਚਲੋ ਕੋਈ ਨਹੀਂ, ਤੇ ਬਾਅਦ ਵਿੱਚ ਕਹਿੰਦੇ ਜਦੋਂ 7-8 ਮਹੀਨੇ ਵਿਆਜ ਨਹੀਂ ਦਿੱਤਾ ਨਾ, ਉਹ ਵਿਆਜ ਵੀ ਲੈਣਾ ਤੇਰੇ ਕੋਲ, ਵਕੀਲ ਦਾ ਖਰਚਾ ਵੀ ਲੈਣਾ, ਤੁਹਾਡੇ ਤੇ ਕੇਸ ਲਾ, ਤੁਹਾਨੂੰ ਡਰਾਏ ਪਾਉਂਦੇ ਰਹਿੰਦੇ।
ਨਹੀਂ, ਕੇਸ ਲਾਉਣ ਤੋਂ ਬਾਅਦ ਤੁਹਾਡੇ ਘਰ ਆਏ ਸੀਗੇ?
ਘਰ ਆਏ, ਕੱਲ ਵੀ ਆਏ ਆ।
ਜੇ ਕੇਸ ਹੀ ਲੱਗੇ ਫੇਰ ਕਦ ਤੋਂ ਲੈਣ ਆਏ ਜੀ?
6 ਮਹੀਨੇ ਪਹਿਲੇ ਵੀ ਆਏ ਸੀ।
ਉਲਟ ਧਮਕੀਆਂ ਦੇ ਕੇ ਜਾਂਦੇ ਸਾਨੂੰ।
ਬੰਦੇ ਲੈ ਕੇ। ਅੱਜ ਵੀ ਆਏ ਸੀ।
ਮੇਰੇ
ਨਹੀਂ, ਅੱਜ ਜਿਹੜੇ ਬੰਦੇ, ਕਿੰਨੇ ਬੰਦੇ ਆਏ ਅੱਜ?
ਦੋ ਚਾਰ ਜਣੇ ਅੰਦਰ ਆਏ ਸੀ, ਬਾਕੀ ਗੱਡੀ ਤੇ ਬੈਠੇ ਹੋਣਗੇ ਬਾਹਰ।
ਤੇ ਜਿਹੜੇ ਬੰਦੇ ਆਏ ਆ, ਉਹਨਾਂ ਦੀ ਤੁਹਾਨੂੰ ਪਹਿਚਾਣ ਵਗੈਰਾ ਹੈਗੀ, ਕੌਣ ਆ ਉਹ?
ਉਹ ਨਾਲ ਹੀ ਜਨਾਨੀ ਦੇ ਆਇਆ ਸੀ, ਅਸੀਂ ਪਹਿਲੀ ਵਾਰ ਜਾਣਦੀ ਆ। ਉਹਨੇ ਫੜ ਕੇ ਗਲਮੀ ਤੇ ਫੜ ਕੇ ਚਪੇੜਾਂ ਮਾਰੀਆਂ। ਉਹ ਇੱਥੇ ਪਿਸਤੌਲ ਕੱਢ ਕੇ ਕਹਿੰਦਾ, ਮੈਂ ਤੇਰੇ ਗੋਲੀ ਮਾਰ ਕੇ ਜਾਣੀ ਆ, ਮੈਂ ਤੇਰੇ ਲੱਤ ਤੋੜ ਕੇ ਜਾਣੀ ਆ ਕਹਿੰਦਾ।
ਸੀ ਕੌਣ ਕੀ ਪਿਸਤੌਲ ਵਾਲਾ ਕੌਣ ਸੀ?
ਉਹ ਨਾਲ ਉਹਦੀ ਜਨਾਨੀ ਦਾ ਬੰਦਾ ਸੀ ਕੋਈ।
ਬੰਦਾ ਹੀ ਕੋਈ ਲੈ ਕੇ ਆਈ ਉਹ ਲੇਡੀਜ਼।
ਅੱਛਾ, ਜਿਹੜੇ
ਤੇ ਉਸ ਬੰਦੇ ਨੂੰ ਆਪਾਂ ਜਾਣਦੇ ਨਹੀਂ।
ਜਿਹੜਾ ਅੱਜ ਆਇਆ ਸੀ
ਹਾਂ।
ਕੀ ਨਾਮ ਕੀ ਹੈ ਜੀ ਉਸ ਵਿਅਕਤੀ ਦਾ? ਕੋਈ ਨਾਮ ਪਤਾ ਜੀ?
ਨਾ ਨੂੰ
ਚਾਰ ਸੀ।
ਚਾਰਾਂ ਕੋਲ
ਮੈਡਮ, ਤੁਹਾਨੂੰ ਨਾਮ ਪਤਾ?
ਨਹੀਂ, ਉਹਦੇ ਮੇਨ ਉਹੀ ਹੀ ਜ਼ਿਆਦਾ ਅੱਗੇ ਮਾਰਨ ਨੂੰ ਪੈਣ ਡਿਆ ਸੀ, ਉਹੀ ਬੋਲਦਾ
ਮੇਰੇ ਇੱਕ ਬੰਦੇ ਕੋਲ ਹੀ ਮਾਰਨ ਪੈਂਦਾ ਸੀ।
ਨਹੀਂ, ਤੁਸੀਂ ਇਲਜ਼ਾਮ ਲਗਾ ਰਹੇ ਕਿ ਉਹਨਾਂ ਕੋਲ ਬੰਦੂਕ ਸੀਗੀ, ਸੀਗੀ ਵੀ ਬੰਦੂਕ ਅਸਲ?
ਧਮਕੀਆਂ ਦੇ ਕੇ ਗਿਆ। ਨਹੀਂ ਹੈਗੀ ਸੀ, ਉਹਨਾਂ ਨੇ ਪਾਈ ਹੋਈ ਸੀ ਮੁੰਡੇ ਤੇ।
ਮੁੰਡੇ ਦੇ ਪਾਈ ਸੀ
ਤੇ ਉਹ ਕਹਿੰਦਾ ਸੀ ਮੈਂ ਤੇਰੇ ਨਾ ਗੋਲੀ ਮਾਰ ਦੇਣੀ ਹੈ। ਮੈਂ ਅੱਗੇ ਖੜੀ ਹੋ ਗਈ ਡਰ ਦੇ ਨਾਲ। ਮੈਂ ਕਿਹਾ ਭਾਜੀ ਏਦਾਂ ਕਰ, ਮੇਰਾ ਛੋਟਾ ਬੇਟਾ ਉਹ ਸਹਿਮ ਮੇਰੇ ਹਸਬੈਂਡ ਨੂੰ।
ਨਹੀਂ, ਗੋਲੀ ਮਾਰਨ ਨੂੰ ਕਿਹਨੂੰ ਕਹਿੰਦੇ ਸੀਗੇ? ਅੱਛਾ ਜੀ।
ਤੇ ਮੈਂ ਅੱਗੇ ਖੜੀ ਹੋ ਗਈ ਡਰ ਦੇ, ਮੈਂ ਡਰ ਗਈ ਏਦਾਂ ਦੇ ਕੇ। ਮੇਰਾ ਛੋਟਾ ਬੇਟਾ ਰੋਣ ਲੱਗ ਪਿਆ ਜਦੋਂ ਉਹਨਾਂ ਨੇ ਮੇਰੇ ਹਸਬੈਂਡ ਨੂੰ ਮਾਰਿਆ ਨਾ, ਹੱਥ ਚੁੱਕਿਆ। ਇਹ ਕਹਿੰਦਾ ਮੈਂ ਆਪਣੇ ਭਰਾ ਨਾਲ ਗੱਲ ਕਰ, ਉਹਦਾ ਫੋਨ ਚੁੱਕ ਕੇ ਥੱਲੇ ਤੋੜ ਦਿੱਤਾ ਫੋਨ। ਕਹਿੰਦਾ ਮੈਂ ਨਹੀਂ ਤੇਰੇ ਭਰਾ ਕਿਸੇ ਨਾਲ ਵੀ ਗੱਲ ਕਰਨੀ, ਮੈਂ ਤੈਨੂੰ ਜਾਣਦਾ, ਮੈਂ ਤੇਰੇ ਕੋਲ ਪੈਸੇ ਲੈਣੇ, ਮੈਨੂੰ ਤੂੰ ਦੇ ਪੈਸੇ। ਮੈਂ ਕਿਹਾ ਭਾਜੀ ਸਾਡੇ ਕੋਲ ਇਸ ਟਾਈਮ ਹੈ ਨਹੀਂ ਹੈਗੇ।
ਫੋਨ ਵੀ ਤੋੜ ਗਿਆ ਨਾਲੇ।
ਫਿਰ ਕਹਿੰਦੇ
ਨਹੀਂ ਮਾਤਾ ਜੀ, ਕਿੰਨੇ ਵਜੇ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਸੀਗਾ?
ਸਾਨੂੰ ਆਇਆ 7, 7:30 ਵਜੇ। ਵੋਟੀ ਰੋਂਦੀ ਰੋਂਦੀ ਦੱਸਦੀ ਵੀ ਮੈਨੂੰ ਕੁੱਟ ਮਾਰ ਕਰ ਗਏ ਆ ਗਏ, ਮੁੰਡਾ ਬੇਹੋਸ਼ ਹੋ ਗਿਆ, ਛੋਟਾ ਬੱਚਾ 7-8 ਸਾਲ ਦਾ ਬੱਚਾ ਡਿੱਗ ਗਿਆ। ਇਹ ਕਹਿੰਦੀ ਮੇਰੇ ਬੱਚੇ ਵੱਲ ਦੇਖੋ। ਕਹਿੰਦੀ ਮੈਂ ਕੀ ਕਰਾਂ ਤੇਰੇ ਬੱਚਿਆਂ ਨੂੰ?
ਮੇਰਾ ਬੱਚਾ
ਉਹ ਭੈਣਾਂ ਦੀਆਂ ਗਾਲਾਂ ਕੱਢ ਕੇ ਗਿਆ, ਮਾਵਾਂ ਦੀਆਂ ਗਾਲਾਂ ਕੱਢ ਕੇ ਗਿਆ।
ਮੈਂ ਉਹਨਾਂ ਨੂੰ ਕਿਹਾ ਗਾਲਾਂ ਨਾ ਕੱਢੋ।
ਨਹੀਂ, ਜਦ 7 ਸਾਲ ਪੁਰਾਣੇ ਤੁਸੀਂ ਦੱਸਦੇ ਵੀ ਪੈਸੇ ਆ।
ਹਾਂਜੀ।
ਤੇ ਫਿਰ ਜਿਹੜਾ ਇੰਨਾ ਲੰਬਾ ਲੈਣ ਦੇਣ ਸੀਗਾ ਕਿ 30,000 ਰੁਪਏ ਪਿੱਛੇ ਤੁਸੀਂ
ਵਿਆਜ ਲਈ ਜਾਂਦੇ, ਖਾਈ ਜਾਂਦੇ ਸੀ। ਹੁਣ 5-4 ਮਹੀਨੇ ਵਿਆਜ ਨਹੀਂ ਦਿੱਤਾ, ਹੁਣ ਉਹਨਾਂ ਨੂੰ ਪੀੜ ਪੈ ਗਈ। ਕਦੀ ਕਹਿੰਦੇ ਕੇਸ ਲਾ ਦੇਣਾ, ਕਦੀ ਕੁਛ ਕਹੀ ਜਾਂਦੇ ਆ।
ਅੱਜ ਉਹਨਾਂ ਦੇ ਜਿਨ੍ਹਾਂ ਕੋਲ ਤੁਸੀਂ ਪੈਸੇ ਲਏ, ਉਹਨਾਂ ਦੇ ਪਰਿਵਾਰ ਵਾਲਾ ਵੀ ਕੋਈ ਨਾਲ ਆਇਆ ਸੀਗਾ?
ਉਹ ਜਨਾਨੀ ਉਹਦੀ ਆਈ ਸੀ ਬੰਦੇ ਦੀ ਨਾਲ, ਬੰਦੇ ਲੈ ਕੇ ਆਈ ਸੀ।
ਉਹ ਆਪ ਬੋਲਦਾ ਵੇ, ਚਾਰ
ਉਹ ਬੰਦੇ ਨੂੰ ਅੱਗੇ ਵੀ 4-5 ਮਹੀਨੇ ਪਹਿਲੇ ਵੀ ਬੰਦਾ ਬੰਦੇ ਲੈ ਕੇ ਆਇਆ।
ਤੇ ਜਿਹੜੇ ਬੰਦੇ ਨਾਲ ਲਿਆਂਦੇ ਗਏ ਸੀ, ਉਹ ਬੰਦੇ ਕੌਣ ਆ?
ਉਹ ਜਨਾਨੀ ਨੂੰ ਪਤਾ ਹੋਣਾ ਕੌਣ ਆ।
ਜਾਣਦੇ ਨਹੀਂ, ਅਸੀਂ ਜਾਣਦੇ ਨਹੀਂ ਉਹਨਾਂ ਨੂੰ, ਆਪਾਂ ਕਦੀ ਦੇਖਿਆ ਨਹੀਂ।
ਕੋਈ ਉਹਨਾਂ ਦੀ ਫੋਟੋ ਫੋਟੋ ਹੈ ਤੁਹਾਡੇ ਕੋਲ?
ਉਹਨੇ ਪਿਸਤੌਲ ਪਾਈ ਸੀ ਗਲ ਵਿੱਚ, ਸਾਨੂੰ ਨੀ ਪਤਾ ਜਾਣਦੇ।
ਨਹੀਂ, ਅਸੀਂ ਉਹਨੂੰ ਜਾਣਦੇ ਨਹੀਂ, ਆਪਾਂ ਦੇਖਿਆ ਹੀ ਪਹਿਲੀ ਵਾਰੀ ਉਸ ਬੰਦੇ ਨੂੰ।
ਉਹ ਕਹਿੰਦਾ ਮੈਂ ਮੈਂ ਉਹ ਆ ਪਤਾ ਨਹੀਂ ਕੌਣ ਆ।
ਆਂਟੀ, ਇੱਕ ਸਵਾਲ ਲੈ ਲਓ, ਜਿਹੜਾ ਵਿਅਕਤੀ ਤੁਹਾਡੇ ਘਰ ਅੱਜ ਪਿਸਤੌਲ ਲੈ ਕੇ, ਜਿਹਦੇ ਵੱਲ ਤੁਸੀਂ ਕਹਿ ਰਹੇ ਹੋ ਗਾਲੀ ਗਲੋਚ ਕੀਤੀ ਗਈ ਆਇਆ ਸੀ, ਉਸ ਵਿਅਕਤੀ ਉਹ ਪਹਿਲਾਂ ਵੀ ਘਰੇ ਆਇਆ? ਤੁਸੀਂ ਉਹਨੂੰ ਜਾਣਦੇ ਹੋ?
ਆਹੋ, ਅੱਗੇ ਵੀ ਇੱਕ ਵਾਰੀ ਆਇਆ।
ਪਹਿਲੇ ਆਇਆ ਸੀ ਆ, ਪਰ ਆਪਾਂ ਨੂੰ ਜਾਣਦੇ ਨਹੀਂ ਆ ਕੌਣ ਆ ਕੌਣ ਨਹੀਂ।
ਗੌਰਵ, ਬੜਾ ਪਿੱਛੇ ਹੋ।
ਆਇਆ ਸੀਗਾ ਇੱਕ ਵਾਰੀ ਪਹਿਲਾਂ ਵੀ?
ਹਾਂਜੀ, ਅਸੀਂ ਉਹਨੂੰ ਜਾਣਦੇ ਨਹੀਂ ਹੈਗੇ।
ਉਦੋਂ ਕੀ ਗੱਲਬਾਤ ਹੋਈ ਸੀ?
ਸਾਡੇ ਘਰ ਵੀ ਉਧਰ ਆਇਆ ਸੀ।
ਉਦੋਂ ਕਹਿੰਦਾ
ਸਾਡੇ ਘਰ ਵੀ ਉਧਰ ਆਂਦਾ, ਕਹਿੰਦਾ ਤੁਹਾਡੇ ਮੁੰਡੇ ਕੋਲ ਪੈਸੇ ਲੈਣੇ ਕਿੱਥੇ? ਮੈਂ ਘਰ ਨਹੀਂ ਕਿਤੇ ਗਿਆ ਹੋਇਆ।
ਉਹੀ ਬੰਦਾ ਆਇਆ ਸੀਗਾ?
ਉਹੀ ਬੰਦਾ ਤੇ ਨਾਲ ਜਨਾਨੀ। ਮੈਂ ਕਿਹਾ ਉਹ ਕਿਤੇ ਗਏ ਹੋਏ ਆ ਤੇ ਗੁਰਦਾਸਪੁਰ ਗਏ ਆ, ਕਿਤੇ ਗਏ ਆ। ਤੇ ਝੂਠ ਬੋਲਦੀ ਆ ਤੂੰ, ਲੈਣ ਤੂੰ ਪਿੱਛੇ ਤੂੰ ਆਏਂਗੀ ਦੌੜ ਕੇ, ਮੈਨੂੰ ਕਹਿੰਦਾ ਸੀ। ਉਹ ਪਤਾ ਨਹੀਂ ਕਿੱਥੇ, ਉਹਨੇ ਮੰਨਦਾ ਨਹੀਂ, ਯਕੀਨ ਨਹੀਂ ਸੀ ਕਰਦਾ। ਕਹਿੰਦਾ ਜਿੱਥੇ ਰਹਿੰਦਾ ਮੈਨੂੰ ਪਤਾ, ਉਹ ਕਿਰਾਏ ਤੇ ਰਹਿੰਦਾ ਸੀ ਆਪਣੇ ਸਾਂਢੂ ਦੇ ਘਰ।
ਨਹੀਂ, ਉਹ ਬੰਦਾ ਹੈ ਕੌਣ ਆ ਜੀ?
ਉਹ ਜਨਾਨੀ ਨੂੰ ਪਤਾ ਹੋਣਾ ਕੌਣ ਆ। ਉਹ ਕਹਿੰਦਾ ਮੈਂ ਪ੍ਰਧਾਨ ਆ ਕੋਈ ਚੀਜ਼ ਦਾ, ਤੁਹਾਨੂੰ ਕੀ ਪਤਾ ਕਿਹੜਾ ਪ੍ਰਧਾਨ ਆ।
ਸਾਡਾ ਆਹ ਫੋਨ ਵੀ ਤੋੜ ਗਿਆ। ਕਹਿੰਦਾ ਮੈਂ ਆਪਣੇ ਭਰਾ ਨਾਲ ਗੱਲ ਕਰਾਨਾ ਆ।
ਫੋਨ ਤੋੜ ਗਿਆ, ਦੇਖੋ। ਇਹ ਖੂਨ ਸੁੱਟ ਕੇ ਤੋੜਦਾ।
ਕਹਿੰਦਾ ਮੈਂ ਨਹੀਂ ਕਿੰਨਾ ਗੱਲ, ਚੁੱਕ ਕੇ ਥੱਲੇ ਮਾਰਤਾ ਤੇ ਉਹਨੂੰ ਹੱਥੀ ਪੈ ਗਏ, ਮਾਰਨ ਲੱਗ ਪਿਆ।
ਹੱਥੀਂ ਪੈ ਗਿਆ, ਮੁੱਕਾ ਮਾਰ
ਮੇਰਾ ਛੋਟਾ ਬੇਟਾ
ਵੇਲੇ ਉਹ ਘਰ ਦੇ ਅੰਦਰ ਆਏ, ਕੌਣ ਕੌਣ ਸੀਗਾ ਘਰ 'ਚ?
ਉਹ ਇਹ ਨਾਲ ਇਹ
ਮੈਂ
ਲਾਸਟ 'ਚ ਕਹਿ ਕੇ ਕੀ ਗਏ ਉਹ?
ਮਾਲ ਮਕਾਨ ਹੈਗਾ ਸੀ ਨਾ।
ਲਾਸਟ ਤੇ ਕਹਿ ਕੇ ਗਏ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ- ਕਹਿੰਦਾ ਤੁਸੀਂ ਕਹਿ ਦੋ ਸਾਨੂੰ ਪੈਸੇ ਦੇਣੇ।
ਜਿਹਦੇ ਮਕਾਨ 'ਚ ਰਹਿੰਦੇ ਸੀ ਨਾ, ਉਹ ਵੀ ਹੈਗਾ ਸੀ।
ਨਹੀਂ ਸਾਡੇ ਕਹਿੰਦੇ ਸਾਡੇ
ਉਹਨਾਂ ਨੇ ਮਾਲ ਲੈਣੇ ਦੋ ਬੰਦੇ, ਤਿੰਨ ਬੰਦੇ।
ਕਿੰਨੇ ਪੈਸੇ ਮੰਗਦੇ ਕਿੰਨੇ ਸੀਗੇ?
ਉਹਨਾਂ ਨੇ ਸਾਨੂੰ ਇਹ ਨਹੀਂ ਕਿਹਾ ਇੰਨੇ ਪੈਸੇ ਦੋ, ਕਹਿੰਦਾ ਤੂੰ ਪੈਸੇ ਮੈਨੂੰ ਹੁਣੇ ਦੇ, ਹੁਣੇ ਦੇ।
ਲੱਤ ਤੋੜਨੀ ਤੈਨੂੰ ਤੈਨੂੰ ਮਾਰਨਾ।
ਕਿਹਨਾਂ ਵੱਲੋਂ ਕਿਹਾ ਗਿਆ ਸੀ ਲੱਤ ਤੋੜਨੀ ਹੈ ਜੀ?
ਮੇਰੇ ਘਰ ਵਾਲੇ ਨੂੰ।
ਜੇ ਸਾਡੇ ਮੁੰਡੇ ਨੂੰ ਕੱਲ ਨੂੰ ਕੁਛ ਹੋ ਗਿਆ ਨਾ, ਇਹ ਬੰਦਾ ਜ਼ਿੰਮੇਦਾਰ ਆ।
ਆਹੋ, ਮੈਨੂੰ
ਕੀ ਨਾਮ ਹੈ ਜੀ ਉਹਨਾਂ ਦਾ?
ਇਹ ਲੇਡੀ ਦੇ ਨਾਲ ਜਿਹੜਾ ਬੰਦਾ ਇਹ ਜ਼ਿੰਮੇਦਾਰ ਆ।
ਲੇਡੀਜ਼ ਵੀ, ਲੇਡੀਜ਼ ਔਖੀ ਬੜੀ ਬੋਲਦੀ ਪਈ ਸੀ ਮੇਰੇ ਨਾਲ। ਮੈਂ ਕਿਹਾ ਮੇਰਾ ਬੱਚਾ ਦੇਖੋ ਕਿੱਦਾਂ ਰੋਂਦਾ ਪਿਆ।
ਜੇ ਇਹਨੂੰ ਕੋਈ ਹੋਰ ਵੀ ਕੁਛ ਕਰ ਇਹ ਕਹਿੰਦਾ ਤੈਨੂੰ ਮਰਵਾਣਾ ਮੈਂ, ਜੇ ਕੱਲ ਨੂੰ ਸਾਡੇ ਮੁੰਡੇ ਨੂੰ ਕੁਛ ਹੁੰਦਾ, 19 ਵੀ ਹੁੰਦਾ, ਇਹ ਬੰਦਾ
ਆਂਦਾ ਨੀ ਪਿਆ, ਮੇਰੇ ਬੱਚੇ ਨੂੰ ਕੁਛ ਹੋ
ਅੱਛਾ, ਮਰਵਾਉਣ ਤੱਕ ਦੀਆਂ ਧਮਕੀਆਂ ਵੀ ਦਿੱਤੀਆਂ
ਜ਼ਿੰਮੇਦਾਰ। ਹਾਂਜੀ।
ਕਿਹਨਾਂ ਵੱਲੋਂ ਕਹੀਆਂ ਗਈਆਂ ਮਾਤਾ ਜੀ?
ਉਹ ਜਿਹੜਾ ਬੰਦਾ ਨਾਲ ਆਇਆ ਸੀ।
ਕੀ ਨਾਮ ਕੀ ਉਹਦਾ? ਕਾਹਦਾ ਪ੍ਰਧਾਨ ਹੈ ਜੀ? ਕਿਸ ਚੀਜ਼ ਦਾ ਪ੍ਰਧਾਨ ਹੈ?
ਨਹੀਂ, ਇਹ 30,000 ਪਿੱਛੇ ਜਿਹੜਾ ਕਿ ਮਾਰਨ ਦੀ ਧਮਕੀ?
30,000 ਦੇ ਪਿੱਛੇ ਮਾਰਨ ਆ ਗਿਆ ਬੰਦੇ ਨੂੰ।
ਸਾਨੂੰ ਡਰ ਹੈ ਇਸ ਬੰਦੇ ਕੋਲੋਂ, ਮੇਰੇ ਬੰਦੇ ਨੇ
ਕਿੱਥੇ ਦਾ ਰਹਿਣ ਵਾਲਾ, ਕਿੱਥੇ ਦਾ ਜੀ ਉਹ ਬੰਦਾ?
ਪਤਾ ਨਹੀਂ ਕਿੱਥੋਂ ਦਾ ਰਹਿੰਦਾ ਹੈ ਤੇ ਜਿਹਨੇ ਪੈਸੇ ਦੇਣੇ ਉਹ ਬੰਦਾ ਹੋਰ ਆ, ਲੈਣ ਵਾਲਾ ਮਾਰਨ ਵਾਲਾ ਕੋਈ ਹੋਰ ਹੈ।
ਇਹ ਥਰਡ ਪਾਰਟੀ ਆਈ ਮਤਲਬ ਤੁਹਾਡਾ?
ਹਾਂਜੀ, ਜਿਹਨੂੰ ਅਸੀਂ ਜਾਣਦੇ ਹੀ ਨਹੀਂ। ਨਾ ਹੀ ਕਦੀ ਉਹਦੇ ਕੋਲ ਪੈਸੇ ਲਏ ਆਪਾਂ, ਨਾ ਉਹਨੂੰ ਜਾਣਦੇ ਹੀ ਨਹੀਂ ਪਹਿਲੀ ਗੱਲ ਤਾਂ ਕੌਣ ਆ ਕੌਣ ਨਹੀਂ।
ਤੀਸਰਾ ਬੰਦਾ ਆ ਗਿਆ, ਉਹ ਗਿਆ।
ਨਹੀਂ, ਤੁਹਾਡੇ ਵੱਲੋਂ ਜਿਹੜਾ ਪੈਸਾ ਤੁਸੀਂ ਉਹਨੂੰ ਇਹ ਨਹੀਂ ਗੱਲ ਕਹੀ ਕਿ ਇੰਨੀ ਦੇਰ ਤੋਂ ਅਸੀਂ ਇੰਟਰਸਟ ਦੇ ਰਹੇ ਹਾਂ?
ਉਹ ਸਾਡੀ ਸੁਣਦਾ ਨਹੀਂ, ਉਹ ਆਪਣੀਆਂ ਗਾਲਾਂ ਕੱਢਦਾ ਵਾ, ਉਹ ਗੰਦੀਆਂ ਗੰਦੀਆਂ ਗਾਲਾਂ ਕੱਢਦਾ, ਪਤਾ ਨਹੀਂ ਕਿੱਦਾਂ ਦਾ ਬੰਦਾ ਹੈ। ਅੱਜ ਵੀ ਉਹ ਗਾਲਾਂ ਕੱਢਦਾ ਪਿਆ ਸੀ ਗੰਦੀਆਂ ਗੰਦੀਆਂ।
ਉਹਨੂੰ sense ਨਹੀਂ ladies ਨਾਲ ਗੱਲ ਕਰਨ
ਭੈਣਾਂ ਦੀਆਂ, ਜਨਾਨੀ ਦੀਆਂ। ਉਹ ਇਕੱਲੀ ਲੇਡੀ ਕਹਿੰਦੀ ਮੈਨੂੰ ਕੱਲ ਕੁਛ ਹੋ ਗਿਆ।
ਮੈਨੂੰ ਗਾਲਾਂ ਕੱਢਣ ਲੱਗ ਪਿਆ, ਮੈਨੂੰ ਬੋਲਣ ਲੱਗ ਪਿਆ। ਮੈਂ ਕੋਈ ਸੈਂਸ
ਹੱਥੀ ਪੈ ਗਿਆ ਇਹਦੇ ਹੱਥੀ।
ਤੁਹਾਡੇ ਨਾਲ ਆਏ ਸੀ?
ਤੁਹਾਡੇ ਨਾਲ ਮਾਰਕੁੱਟ ਹੋਈ ਹੈ?
ਨਹੀਂ, ਅੱਗੇ ਅੱਗੇ ਆਂਦੇ ਡਰ ਤੇ ਮੈਨੂੰ ਪੂਰਾ ਹੀ ਕਿਤੇ ਮੈਨੂੰ ਨਾ ਮਾਰਨ, ਕਿਉਂਕਿ ਜਿੱਦਾਂ ਉਹ
ਅੱਗੇ ਮਾਰਨ ਆ ਰਹੇ ਇਹ ਬੰਦੇ ਦੇ ਅੱਗੇ ਖੜੀ ਹੁੰਦੀ ਹੈ ਨਾ ਆਪਣੇ ਦੇ।
ਲੇਡੀਜ਼ ਨਾਲ ਬੋਲਣ ਦੀ ਵੀ ਗੱਲ ਹੋਣੀ ਚਾਹੀਦੀ ਨਾ ਬੰਦੇ ਨੂੰ, ਕਿੱਦਾਂ ਗੱਲ ਚੱਲੇ, ਉਹਨੂੰ ਹੈ ਹੀ ਨਹੀਂ
ਉਹਨੂੰ ਤਮੀਜ਼ ਨਹੀਂ ਹੈਗੀ ਬੋਲਣ ਦੀ।
ਜਿਸ ਸਮੇਂ ਹਮਲਾ ਆਇਆ ਉਦੋਂ ਤੁਸੀਂ ਇਕੱਲੇ ਸੀ ਘਰ 'ਚ?
ਹਾਂਜੀ, ਮੈਂ ਸੀ ਆ, ਮੇਰਾ ਛੋਟਾ ਜਿਹਾ ਬੇਟਾ ਸੀ, ਉਹ ਰੋਣ ਲੱਗ ਪਿਆ, ਸਹਿਮ ਗਿਆ ਸੀ ਮੇਰੇ ਹਸਬੰਡ।
ਸਾਨੂੰ ਬਾਅਦ 'ਚ ਪਤਾ
ਤੇ ਮੈਂ।